ਕਾਂਗਰਸ ਪਾਰਟੀ ਦੇ ਵੱਲੋਂ ਡਾਕਟਰ ਭੀਮਰਾਓ ਉਮੇਦਕਰ ਜੀ ਦੀ ਜੈੰਤੀ ਸੰਬੰਧੀ ਜਿਲ੍ਹਾ ਪੱਧਰੀ ਸਮਾਗਮ ਮਾਚੀਵੜ ਦੇ ਉਮੇਦਕਰ ਚੌਕ ਵਿੱਚ ਹੋਇਆ। ਇਹ ਸਮਾਗਮ ਕਾਂਗਰਸ ਜਿਲ੍ਹਾ ਪ੍ਰਧਾਨ ਲਖਵੇਰ ਸਿੰਘ ਲੱਖਾ ਅਤੇ ਹਲਕਾ ਸਮਰਾਲਾ ਤੋਂ ਕਾਂਗਰਸ ਪਾਰਟੀ ਇੰਚਾਰ ਰੁਪਿੰਦਰ ਸਿੰਘ ਰਾਜਾ ਗਿਲਦੀ ਅਗਵਾਈ ਦੇ ਰੇਟ ਕਰਵਾਇਆ ਗਿਆ ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੋਂ ਪਤੇਗੜ ਸਾਹਿਬ ਤੋਂ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ ਅਤੇ ਸਾਬਕਾ ਮੰਤਰੀ ਗੁਰਕਰਪ ਸਿੰਘ ਕੋਟਲੀ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਤੇ ਉਕਤ ਆਗੂਆਂ ਅਤੇ ਭਾਰੀ ਗਿਣਤੀ ਵਿੱਚ ਇਕੱਤਰ ਹੋਏ ਕਾਂਗਰਸੀ ਵਰਕਰਾਂ ਨੇ ਡਾਕਟਰ ਭੀਮਰਾਓ ਉਮੇਦਕਰ ਜੀ ਦੇ ਬੁੱਤ ਤੇ ਫੁੱਲ ਪਤਰਿਆ ਨਾਲ ਗੱਲਬਾਤ ਕਰਦੇ ਆ ਐਮਪੀ ਅਮਰ ਸਿੰਘ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਦੇਸ਼ ਦੇ ਲੋਕਾਂ ਦੇhta ਲਈ ਬਾਬਾ ਸਾਹਿਬ ਵੱਲੋਂ ਬਣਾਇਆ ਗਿਆ ਸੰਵਿਧਾਨ ਤੋੜਨ ਦੀਆਂ ਕੋਸ਼ਿਸ਼ੀਆਂ ਵਿੱਚ ਲੱਗੀ ਹੋਈ ਹੈ ਜਦਕਿ ਕਾਂਗਰਸ ਨੇ ਹਮੇਸ਼ਾ ਸੰਵਿਧਾਨ ਦੀ ਰਾਖੀ ਦੇ ਲਈ ਆਪਣੀ ਆਵਾਜ਼ ਬੁਲੰਦ ਕੀਤੀ ਹੈ ਜਿਸ ਕਾਰਨ ਭਾਜਪਾ ਇਸ ਦੇ ਵਿੱਚ ناکਾਮ ਰਹੀ ਹੈ ਐਮਪੀ ਅਰਮਨ ਸਿੰਘ ਨੇ ਇਹ ਵੀ ਕਿਹਾ ਕਿ ਡਾਕਟਰ ਭੀਮrao Ambedkar ਜੀ ਨੇ ਸੰਵਿਧਾਨ ਦੀ ਰਚਨਾ ਕਰਕੇ ਜਿੱਥੇ Dalit ਅਤੇ ਗਰੀਬ ਲੋਕਾਂ ਨੂੰ ਉਹਨਾਂ ਦੇ ਬੰਦੇ ਹੱਕ ਦਵਾਏ ਹਨ ਉੱਥੇ ਹੀ ਹਰੇਕ ਵਰਗ ਦੇ ਲਈ ਕਾਨੂੰਨ ਬਣਾਇਆ ਤਾਂ ਜੋ ਕਿਸੇ ਨਾਲ ਕੋਈ ਤਕਾ ਨਾ ਹੋ ਸਕੇ ਇਹ ਜਰਾ ਉਹਨੇ ਕੀ ਕੁਝ ਹੋਰ ਕਿਹਾ ਤੁਸੀਂ ਆਪ ਹੀ ਦੇਖੋ ਤੇ ਸੁਣੋ ਜੀ ਪਾਜ ਦੇ ਪਰਚਾ ਜੋ ਹੈ ਤੁਹਾਡੀ ਕੀ ਹਿੱਤ ਕੇ ਰਸਤਾ ਦੇਖੋ ਜਿਹੜਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਝੂਠੀ ਐਫ ਆਈ ਆਰ ਦਰਜ ਕੀਤੀ ਉਹਦੀ ਜ਼ਿਲ੍ਹਾ ਕਾਂਗਰਸ ਕਮੇਟੀ ਖੰਨਾ ਸਮੂੱਚੇ ਸਾਥੀਆਂ ਸਮੇਤ ਉਹਦੀ ਨਿਖੇਧੀ ਕਰਦੀ ਹੈ ਪਰਚੇ ਦੀ ਕਿਉਂਕਿ ਜਿਹੜਾ ਪਰਚਾ ਵਾ ਆਪਣੀਆਂ ਨਕਾਮੀਆਂ ਲੁਕਾਉਣ ਲਈ ਤੇ ਵਿਰੋਧੀ ਨੂੰ ਦਬਾਉਣ ਲਈ ਕੀਤਾ ਗਿਆ ਪ੍ਰਤਾਪ ਸਿੰਘ ਬਾਜਵਾ ਜੀ ਨੇ ਖਾਦਸ਼ਾ ਜ਼ਾਹਰ ਕੀਤਾ ਇਹ ਪੰਜਾਬ ਤੇ ਦਿਨ ਰਾਤ ਕਤਲੋਗਾਰ ਤੋਰ ਰਹੀ ਆ ਲੁੱਟਾਂ ਖੋਹਾਂ ਹੋ ਰਹੀਆਂ ਗ੍ਰਨੇਡ ਗਿਰ ਰਹੇ ਨੇ ਜ਼ਮੀਨਾਂ ਪਿੱਛੇ ਹੋਰ ਤਾਂ ਲਾ ਲੋ ਜਿਹੜੀ ਪੁਲਿਸ ਲੋਕਾਂ ਦੀ ਰੱਖਿਆ ਲਈ ਉਹਨਾਂ ਨੂੰ ਸਮਝੌਤੇ ਵਿੱਚ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਸੋ ਇਹ ਜਿਹੜੇ ਹਾਲਾਤ ਨੇ ਪੰਜਾਬ ਦੇ ਦਿਨ ਬਰ ਦਿਨ ਬੱਦਰ ਤੋਂ ਬੱਦਰ ਹੁੰਦੇ ਜਾ ਰਹੇ ਨੇ ਸੋ ਇਹ ਉਹਨਾਂ ਨੇ ਖਤਸ਼ਾ ਜਾਰ ਕੀਤਾ ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਐਫ ਆਈ ਆਰ ਦਰਜ ਕੀਤੀ ਇਹ ਝੂਠੀ ਆ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਖੰਨਾਵਲੋਂ ਨਖੇਦੀ ਕਰਦੇ ਆ ਤੇ ਜਿੰਮੇ ਵੀ ਕਾਂਗਰਸ ਪਾਰਟੀ ਦਾ ਅਗਲਾ ਹੁਕਮ ਹੋਊ ਪਾਰਟੀ ਪ੍ਰਤਾਪ ਸਿੰਘ ਬਾਜਵਾ ਜੀ ਦੀ ਪਿੱਠ ਤੇ ਖੜੂ ਅੱਜ ਬੀਤ ਕ ਜੀ ਦੀ ਕਦੇ ਤੱਕ ਨਹੀਂ ਗਈ ਆ ਉਹਦੇ ਸੰਵਧਾਨ ਦੀ ਬਾਰੇ ਸੰਵਧਾਨ ਦਾ ਚਰਚਾ ਹੋਈ ਤੁਹਾਡੇ ਕੋਲ ਕੁਝ ਕੀ ਲੁਕਾਉਣ ਦੀ ਕੋਸ਼ਿਸ਼ ਦੇਖੋ ਭਾਰਤ ਦੇ ਸੰਵਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਭਾਰਤ ਦੇ ਲੋਕਾਂ ਲਈ ਹਰ ਵਰਗ ਲਈ ਸੰਵਧਾਨ ਬਣਾਇਆ ਉਹਦੇ ਲਈ ਕਿਸੇ ਚ ਘੱਟ ਨਹੀਂ ਕਿਸੇ ਚ ਵੱਧ ਨਹੀਂ ਪਰ ਉਹ ਸੰਵਧਾਨ ਨੂੰ ਜੱਤੋਂ ਬਣਿਆ ਜੱਤੋਂ ਆਰਐਸਐਸ ਲਗੀ ਆ ਤੋੜਨ ਲਈ ਅੱਜ ਆਰਐਸਐਸ ਕਾਮਯਾਬ ਹੋ ਗਈ ਕਿਉਂਕਿ ਪਿਛਲੇ 11 ਸਾਲਾਂ ਤੋਂ ਰਾਜ ਭਾਗ ਚ ਬੀਜੇਪੀ ਬੈਠੀ ਹੈ ਜਿਹਨੂੰ ਆਰਐਸਐਸ ਚ ਲਾਉਂਦੀ ਆ ਪਰ ਰਾਹੁਲ ਗਾਂਧੀ ਜੀ ਦੀ ਸੋਚ ਆ ਜਿਹੜੀ ਉਹ ਸੰਵਿਧਾਨ ਦੀ ਰਾਖੀ ਲਈ ਅੱਜ ਰਾਹੁਲ ਗਾਂਧੀ ਜੀ ਡਾਕਟਰ ਅੰਬੇਡਕਰ ਸਭ ਦੀ ਸੋਚ ਤੇ ਪੇਰੀਆ ਰਾਮਾ ਸਵਾਮੀ ਦੀ ਸੋਚ ਤੇ ਮਹਾਤਮਾ ਜੋਤੀਬਾ ਫੂਲੇ ਤੇ ਸਭ ਦੀ ਸੋਚ ਤੇ ਪਹਿਰਾ ਦੇ ਰਹੇ ਨੇ ਸੰਵਿਧਾਨ ਵੀ ਬਚਾਵਾਂਗੇ ਦੇਸ਼ ਵੀ ਬਚਾਵਾਂਗੇ ਆਰਐਸਐਸ ਤੇ ਭਾਜਪਾ ਨੂੰ ਦੇਚੋਂ ਬਾਹਰ ਕੱਟ ਕੇ ਰੱਖ ਦੋ। ਉਹ ਸਭ ਇਹ ਪੁਤਲਾ ਫੁੱਟ ਗਿਆ ਕਿ ਕਿਸ ਮੁੱਦੇ ਲਈ ਪੰਜਾਬ ਦੇਖੋ ਇਹ ਜਿਹੜੀ ਪੰਜਾਬ ਸਰਕਾਰ ਆ ਇਹ ਪਰਚੇ ਦਰਜ ਕਰਨ ਵਾਲੀ ਸਰਕਾਰ ਜਿਹੜੀ ਆ ਉਹ ਬਣ ਚੁੱਕੀ ਆ। ਟੂਠੇ ਪਰਜੇ ਦਰਜ ਕੀਤੇ ਜਾ ਰਹੇ ਨੇ ਅੱਜ ਤਾਂ ਹੁਣ ਜਮਾ ਅਖੀਰੀ ਪਰਚਾ ਜਿਹੜਾ ਸਾਡੇ ਵਿਰੋਧੀ ਧਿਰ ਦੇ ਨੇਤਾ ਦੇ ਪ੍ਰਤਾਪ ਸਿੰਘ ਬਾਜਵਾ ਤੇ ਕਰ ਦਿੱਤਾ ਕਰ ਦਿੱਤਾ ਜਾੜਾ ਗਿਆ ਵਾ ਉਹ ਬਹੁਤ ਹੀ ਨਿੰਦਣਯੋਗ ਬਿਨਾਂ ਕਿਸੇ ਗੱਲ ਤੋਂ ਸਿਰਫ ਆਪਣੀਆਂ ਜਿਹੜੀਆਂ ਨਕਾਮੀਆਂ ਨੇ ਉਹਦੇ ਤੇ ਮਿੱਟੀ ਪਾਉਣ ਦੇ ਲਈ ਉਹਨਾਂ ਨੂੰ ਲੁਕਾਉਣ ਦੇ ਲਈ ਔਰ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਇਹ ਪਰਚਾ ਦਰਜ ਕੀਤਾ ਗਿਆ ਉਹਨਾਂ ਨੇ ਸਿਰਫ ਚਿੰਤਾ ਜਾਹਰ ਕੀਤੀ ਸੀ ਔਰ ਸਰਕਾਰ ਨੂੰ ਇਸ ਗੱਲ ਦੇ ਲਈ آگਾਹ ਕੀਤਾ ਸੀਗਾ ਕਿ ਆਉਣ ਵਾਲੇ ਸਮੇਂ ਚ ਇਸ ਤਰ੍ਹਾਂ ਦੇ ਹੋਰ ਵੀ ਘਟਨਾਕ੍ਰਮ ਹੋ ਸਕਦੇ ਨੇ ਤੁਹਾਡੇ ਇੰਟੈਲੀਜੈਂਸ ਵਿੰਗ ਦੇ ਦਫ਼ਤਰ ਦੇ ਉੱਤੇ ਰਾਕਟ ਲਾਂਚਰ ਦਾ ਅਟੈਕ ਹੋਇਆ ਕਈ ਚੌਕੀਆਂ ਦੇ ਥਾਣਿਆਂ ਦੇ ਉੱਤੇ ਬੰਬ ਬਲਾਸਟ ਹੋਏ ਨੇ ਇੱਕ ਸਾਬਕਾ ਮੰਤਰੀ ਜਿਹੜੇ ਜਲੰਧਰ ਦੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਹੋਇਆ ਔਰ ਅਨੇਕਾਂ ਜਿਹੜੇ ਰੋਜ਼ ਬੰਬ ਬਲਾਸਟ ਆ ਰੋਜ਼ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਆ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਆ ਕਮਜ਼ੋਰ ਹੋ ਚੁੱਕੀ ਆ ਤੋਂ ਜੇ ਵਿਰੋਧੀ ਧਿਰ ਨੇ ਇਸ ਨੂੰ ਮੁੱਦਾ ਚੁੱਕਿਆ ਔਰ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਦੇ ਲਈ ਆਵਾਜ਼ ਠਾਈ ਆ ਤਾਂ ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਜਿਹੜੀ ਆ ਅੱਜ ਇਹ ਝਾਰੂ ਸਰਕਾਰ ਨੇ ਕੀਤੀ ਹੈ ਇਹ ਵਿਧਾਨ ਸਭਾ ਚ ਹੋ ਰਹੀ ਜਿਹੜਾ ਉਪਚੋਣ ਹੋ ਰਹੀ ਹੈ ਲੋਕ ਸਭਾ ਉਹ ਵੀ ਜੀਈ ਇਹ ਚਰਚਾਾਂਾਂ ਫੈਲੀਆਂ ਵੀ ਕਾਂਗਰਸ ਇੱਕ ਜੂਤੀ ਹੈਗੀ ਜਿਹੜਾ ਉਪਚੋਣ ਹੋ ਰਹੀ ਆ ਜਿਹੜਾ ਬ੍ਰਿੰਗ ਸਾਹਿਬ ਗਏ ਮਿਰਨੋਬਾਸ਼ੂਨੀ ਵੀ ਜਿਹੜੀ ਇਹਦੇ ਬਾਰੇ ਵੀ ਚ ਦੇਖੋ ਇਹ ਵਿਰੋਧੀਆਂ ਦਾ ਭਰਮ ਹੈ ਇਹ ਉਹਨਾਂ ਨੇ ਬਹੁਤ ਜ਼ਿਆਦਾ ਵੱਡਾ ਭੁਲੇਖਾ ਪਾਲ ਕੇ ਰੱਖਿਆ ਵਾ ਉਹ ਮਤ ਸਮਝਣ ਲੋਕ ਸਭਾ ਚ 7 ਸੀਟਾਂ ਸੀ ਜਿੱਤੀਆਂ ਨੇ ਔਰ ਜਿਹੜੀਆਂ ਕਾਰਪੋਰੇਸ਼ਨ ਮਿਸਪਲ ਕਮੇਟੀਆਂ ਦੇ ਵਿੱਚ ਹੋਣਾ ਹੋਈਆਂ ਨੇ ਉਹਨਾਂ 'ਚ ਵੀ ਜ਼ਿਆਦਾਤਰ ਜਿਹੜੇ ਕਾਉਂਸਲਰ ਨੇ ਕਾਂਗਰਸ ਪਾਰਟੀ ਦੇ ਜਿੱਤੇ ਨੇ ਤੋਂ ਕਾਂਗਰਸ ਪਾਰਟੀ ਇਕਜੁੱਟਾ ਇਹ ਜਾਣ ਬੁੱਝ ਕੇ ਆਪਣੇ ਸਿਆਸੀ ਫਾਇਦੇ ਦੇ ਲਈ ਇਹ ਵਿਰੋਧੀ ਧਿਰਾਂ ਜਿਹੜੀਆਂ ਨੇ ਕਾਂਗਰਸ ਦੀ ਜਿਹੜੀ ਇਨਫਾਈਟਿੰਗ ਆ ਉਹਨੂੰ ਉਛਾਲ ਰਹੀਆਂ ਨੇ ਸਾਰੀ ਲੀਡਰਸ਼ਿਪ ਅੱਜ ਜੇ ਮੈਂ ਖੰਨਾ ਜ਼ਿਲ੍ਹੇ ਦੀ ਗੱਲ ਕਰਾਂ ਤਿੰਨੇ ਨੁਮਾਇंदे ਸਾਡੇ ਮੈਂਬਰ ਪਾਰਲੀਮੈਂਟ ਅਸੀਂ ਇੱਕ ਮੰਚ ਤੇ ਇਕੱਠੇ ਆ ਔਰ ਸਾਰੀ ਲੀਡਰਸ਼ਿਪ ਇਕੱਠੀ ਹੈ ਬਿਲਕੁਲ ਇਹ ਭਲੇਖਾ ਉਹ ਕੱਢ ਦੇਣ ਔਰ ਉਹਨਾਂ ਦਾ ਜਲਦੀ ਇਹ ਭਲੇਖਾ ਜਿਹੜਾ ਵਾ ਉਹ ਦੂਰ ਹੋ ਜਾਏਗਾ। ਕੋਈ ਸਪੌਟ ਵੀ ਤੇ ਨੁਕੂ ਦੇ ਦੇ ਹੈਗੇ ਇੰਚਾਰਜ ਪਰ ਮਾਇਓ ਸਾਤੇ ਪਤਾ ਚੁ ਰਿਹਾ ਵਾ। ਉਹ ਤਾਂ ਬੜੀ ਢਿੱਗੀ ਪਟਕੇ ਦੇ। ਦੇਖੋ ਮੈਂ ਇਹ ਕਹਿਣਾ ਚਾਹਣਾ ਕਿ ਪੰਜਾਬ ਦੀ ਹਾਲਤ ਲੈਂਡ ਆਰਡਰ ਦੀ ਇੰਨੀ ਖਰਾਬ ਹੈ। ਲੁੱਟਾਂ, ਖੋਹਾਂ, ਨਸ਼ੇ, ਕਤਲ, ਬੰਬ ਬਲਾਸਟ ਹੋ ਰਿਹਾ ਤੇ ਜੇ ਉਹਨਾਂ ਨੇ ਕੋਈ ਗੱਲ ਕਹਿਤੀ ਜ਼ਿੰਮੇਦਾਰੀ ਤਾਂ ਪੰਜਾਬ ਗਵਰਨਮੈਂਟ ਦੀ ਬਣਦੀ ਆ ਵੀ ਉਹ ਲੱਭਣ ਕੌਣ ਲੋਗ ਆ ਜਿਹੜੇ ਗੜਬੜ ਕਰਦੇ ਆ ਕੌਣ ਆ ਜਿਹੜੇ ਬੰਬ ਬਲਾਸਟ ਕਰਦੇ ਆ ਕੌਣ ਆ ਜਿਹੜੇ ਕਤਲ ਕਰ ਰਿਹਾ ਕੌਣ ਆ ਔਰਤਾਂ ਦੀਆਂ ਚੇਨਾਂ ਖੋ ਰਹੇ ਨੇ ਕੌਣ ਆ ਜਿਹੜੇ ਗੋਲੀਆਂ ਮਾਰ ਕੇ ਮਰਡਰ ਕਰ ਰਹੇ ਆ ਉਹ بجائے ਇਸ ਗੱਲ ਦੇ ਕਿ ਆਪਣੀ ਜ਼ਿੰਮੇਵਾਰੀ ਨਿਭਾਉਣ ਉਹ ਉਹਨਾਂ ਦਾ ਮਕਸਦ ਏ ਆ ਕਿ ਜਿਹੜਾ ਆਪੋਜੀਸ਼ਨ ਦੇ ਸੀਨੀਅਰ ਲੀਡਰ ਆ ਉਹਨਾਂ ਦੀ ਜ਼ੁਬਾਨ ਬੰਦ ਰਵੇ ਡਰ ਕਰਕੇ ਕਿ ਐਫ ਆਈ ਆਰ ਤੋਂ ਮੈਂ ਉਹਨਾਂ ਨੂੰ ਇਹ ਸਰਕਾਰ ਨੂੰ ਮੁੱਖ ਮੰਤਰੀ ਜਿਹਨੂੰ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੀਆਂ ਇਹੋ ਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ ਕਾਂਗਰਸੀ ਸਾਰੇ ਬੈਠੇ ਆ ਤੁਸੀਂ ਸਾਰਿਆਂ ਤੇ ਐਫ ਆਈ ਆਰ ਕਰ ਦੋ ਅਸੀਂ ਜਿਹੜੀ ਪੰਜਾਬ ਦੀ ਹਾਲਤ ਆ ਜਿਹੜੇ ਬੰਬ ਬਲਾਸ ਹੋ ਰਹੇ ਆ ਜਿਹੜੇ ਲੋਕਾਂ ਨਾਲ ਜ਼ਿਆਦਤੀ ਹੋ ਰਹੀ ਆ ਜਿਹੜਾ ਤੁਸੀਂ ਰੰਗਲਾ ਪੰਜਾਬ ਦਾ ਵਾਅਦਾ ਕੀਤਾ ਸੀ ਇਹਦਾ ਸਤਿਆਨਾਸ਼ ਕਰਦਾ ਅਸੀਂ ਹਮੇਸ਼ਾ ਬੋਲਦੇ ਰਵਾਂਗੇ ਔਰ ਤੁਹਾਡੀ ਇਸ ਧਮਕੀ ਨਾਲ ਐਫ ਆਈ ਆਰ ਨਾਲ ਕੋਈ ਕਾਂਗਰਸ ਦਾ ਲੀਡਰ ਕੋਈ ਵਰਕਰ ਚੁੱਪ ਨਹੀਂ ਰਹੇਗਾ ਇਹ एफआईआर वापस ले आ जावे ये बिल्कुल ਝੂਠਾ ਉਹਨਾਂ ਦਾ ਕਿਸੇ ਗੱਲ ਚ ਕੀ ਲੈਣ ਦੇਣਾ ਤੁਹਾਡੀ ਪੁਲਿਸ ਕੀ ਕਰ ਰਹੀ ਆ ਤੁਸੀਂ ਲੋਕ ਕੀ ਕਰ ਰਹੇ ਹੋ ਇਸ ਕਰਕੇ ਇੰਨੀ ਗੱਲ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਹੈ ਦੱਸਣਾ ਚਾਹੁੰਨਾ ਕਿ ਕਿਸੇ ਨੇ ਡਰਨਾ ਨਹੀਂ ਇੰਟਰਸਕਾਪ ਤੁਸੀਂ ਕਹਿੰਦੇ ਸੁਭਿਦਾਨ ਤੋੜਨ ਦੀ ਕੋਸ਼ਿਸ਼ ਕਰਦੀਆਂ ਕਾਂਗਰਸ ਬਚਾਉਣ ਦੀ ਕੋਸ਼ਿਸ਼ ਕਰਦੀ ਉਹ ਕਿਹੜੇ ਮੁੱਦੇ ਦੇ ਇਹਦੇ ਬਚਾਉਣ ਦੀ ਆ ਤੁਸੀਂ ਹੁਣ ਆਹੀ ਦੇਖ ਲਿਏ ਆਹੀ ਦੇਖ ਲਿਏ ਸੰਵਿਧਾਨ ਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦੀ ਆਜ਼ਾਦੀ ਆ ਤੇ ਇਹਦੇ ਚ ਆਜ਼ਾਦੀ ਕਿੱਥੇ ਬਚੀ ਉਹਨਾਂ ਨੇ ਕੋਈ ਗੱਲ ਕਹੀ ਆ ਤੇ ਐਫ ਆਈ ਆਰ ਕਿੱਥੋਂ ਬਣਦਾ ਹੈਗਾ ਤੇ ਇਸ ਕਰਕੇ ਇਹੀ ਆ ਔਰ ਉੱਤੇ ਕੇਂਦਰ ਸਰਕਾਰ ਇਹੋ ਕਰ ਰਿਹਾ ਥੱਲੇ ਇਹੋ ਕਰ ਰਿਹਾ ਸਾਡੇ ਦਾ ਵਰਕਰਾਂ ਦੇ ਇੰਨੇ ਐਫ ਆਈ ਆਰ ਹੋ ਰਹੇ ਆ ਇੱਥੇ ਪੁੱਛ ਲੋ ਕਿੰਨੇ ਵਰਕਰਾਂ ਤੇ ਹੋਏ ਸਾਰੇ ਪੇਪਰ ਰਿਜੈਕਟ ਕੀਤੇ ਆਮ ਪਾਰਟੀਆਂ ਸਰ ਵਿਸ਼ਵਾਸ ਹੀ ਨਹੀਂ ਕਰਦੀ ਹੈਗੀ ਇਹ ਸੰਵਿਧਾਨ ਚ ਨਾ ਭਾਜਪਾ ਕਰੇ ਅਸੀਂ ਤਾਂ ਬਾਰ ਬਾਰ ਕਹਿੰਨੇ ਆ ਕਿ ਇਹ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਔਰ ਆਮ ਪਾਰਟੀ ਇਹ ਭਾਜਪਾ ਆਰਐਸਐਸ ਦੀ ਬੀ ਟੀਮ ਆ ਇਹ ਬਿਲਕੁਲ ਦੋਵਾਂ ਦੀ ਫੰਕਸ਼ਨ ਇੱਕੋ ਜਿਹੀਆਂ ਪਰਚੇ ਢਾਕਲ ਕੀਤੇ ਕੈਨਸਲ ਕੀਤੇ ਲੋਕਾਂ ਨੂੰ ਵੋਟਾਂ ਨਹੀਂ ਪਾਉਣ ਦਿੱਤੀਆਂ ਆ ਦੇਖਿਓ ਹੁਣ ਪਹਿਲਾਂ ਜਦੋਂ ਜਲੰਧਰ ਪਾਈ ਇਲੈਕਸ਼ਨ ਹੋਇਆ ਸੀ ਇਹਨਾਂ ਨੇ ਕਿੰਨੀ ਜ਼ਿਆਦਤੀ ਕੀਤੀ ਆ ਲੁਧਿਆਣੇ ਵਾਲੀ ਉਹਦੇ 'ਚ ਵੀ ਜ਼ਿਆਦਤੀ ਕਰਨਗੇ ਇਹਨਾਂ ਦਾ ਤਾਂ ਕੰਮ ਹੀ ਸੰਵਿਧਾਨ ਦਾ ਤਾਂ ਨਾ ਹੀ ਰਹਿੰਦਾ ਇਹ ਉਹਦੀ ਪਰਵਾਹ ਨਹੀਂ ਕਰਦੇ ਲੁਧਿਆਣਾ ਜਿੱਥੇ ਚੋਣ ਹੋ ਰਹੀ ਹੈ ਉਹਦੇ 'ਚ ਕਾਂਗਸ ਵੱਲੋਂ ਕੀ ਕੀਤਾ ਜੀ ਨੇ ਕਾਂਗਸ ਇੱਕ ਜੁੱਟਾ ਹਸਬੰਦ ਤੇ ਜੀ ਬਿਲਕੁਲ ਇੱਕ ਜੁੱਟਾ ਹੈ ਬਿਲਕੁਲ ਇਕਜੁੱਟਾ ਔਰ ਸਾਰੇ ਅਸੀਂ ਲੱਗ ਕੇ ਸਾਰੇ ਲੀਡਰ ਲੱਗ ਕੇ ਸਾਰੇ ਵਰਕਰ ਲੱਗ ਕੇ ਕਾਂਗਰਸ ਉਹ ਚਨਾਉ ਜਿੱਤੂ